ਅਸੀਂ ਸਾਰੇ ਪਿੰਡ ਵਾਸੀਆਂ ਨੇ ਸਲਾਹ ਕੀਤੀ ਪੁਲਿਸ ਪ੍ਰਸ਼ਾਸਨ ਨਾਲ ਕੀਤੀ ਆਪਣੇ ਲੀਡਰ ਸਾਹਿਬਾਂ ਨਾਲ ਕੀਤੀ ਔਰ ਯਤਨ ਕਰਕੇ ਤੇ ਇੱਕ ਸ਼ਰਾਬ ਤੇ ਉੱਕੀ ਬਿਲਕੁਲ ਬੰਦ ਹੋ ਗਈ ਉਸ ਦਿਨ ਤੋਂ ਇੱਥੇ ਹੁਣ ਵੇਚਦੀ ਨਹੀਂ ਗਈ ਔਰ ਚਿੱਤੇ ਦਾ ਵੀ ਇੱਥੇ ਬਹੁਤ ਜ਼ੋਰ ਸੀਗਾ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਜਿਹੜੇ ਚਿੱਤੇ ਦੇ ਉਹ ਛੋਟੇ-ਪੋਟੇ ਵਪਾਰੀ ਸੀ ਉਹ ਕੁਝ ਫੜ ਕੇ ਜੇਲ੍ਹ ਚ ਘੱਲ ਦਿੱਤੇ ਕੁਝ ਜਿਹੜੇ ਉਹ ਸੈਂਟਰਾਂ ਦੇ ਵਿੱਚ ਘੱਲ ਘੱਲ ਕੇ ਨਾਲੋਂ ਦੇ ਪਿੰਡ ਜਿਹੜਾ ਵਾ ਉਹ ਨਸ਼ਾ ਬੁਤ ਕਰ ਦਿੱਤਾ ਗਿਆ ਵਾ ਜੇ ਮੀਠੇ ਦੇ ਲੋ ਜੀ ਤਲਬੀਰ ਸਿੰਘ ਗਿੱਲ ਦੀ ਗਵਾਈ ਇਹ ਹਲਕੇ ਤੋਂ ਨਸ਼ਾ ਵੀ ਖਤਮ ਕਰਦਗੇ ਤੇ ਜਿਹੜੇ ਨਸ਼ੇ ਦੇ ਸਰਦਗਰ ਜਿਹੜੇ ਨਸ਼ਾ ਲੈ ਕੇ ਆਏ ਪੰਜਾਬ ਦੀ ਸਫੀਤੀ ਦੇ ਉੱਤੇ ਉਹਨਾਂ ਦਾ ਸਿਆਸੀ ਖਾਤਮਾ ਜਿਹੜਾ ਇਹ ਹਲਕੇ ਦੇ ਲੋਕਾਂ ਵੀ ਜਿਹੜੇ ਪੰਜਾਬ ਦੇ ਵਿੱਚ 27 ਦੇ ਵਿੱਚ ਤੇ ਨਵਾਂ ਇਤਿਹਾਸ ਜਿਹੜਾ ਸੱਜਣ ਜੇ ਅੱਜ ਇੱਥੇ ਉਹਨਾਂ ਸਾਰਿਆਂ ਨੂੰ ਇਸ ਗੱਲ ਦਾ ਪ੍ਰਣ ਕਰਾਇਆ ਵਾ ਕਿ ਅਸੀਂ ਕਿਸੇ ਵੀ ਮਾੜੇ ਅੰਸ਼ਰ ਦੀ ਜੜੀ ਉਹ ਜਮਾਨਤ ਨਹੀਂ ਦੇਵਾਂਗੇ ਪੁਲਿਸ ਨੂੰ ਖੁੱਲੀ ਛੁੱਟੀ ਆ ਕਿ ਜਿਹੜਾ ਨਸ਼ਾ ਵੇਚਦਾ ਵਾ ਉਹਨੂੰ ਚੁੱਕੋ ਤੇ ਬੰਦੀ ਕਾਰਵਾਈ ਕਰੋ ਉਹਦੀ ਕੋਈ ਹਮਤ ਨਹੀਂ ਦੇਖ ਲਓ ਜੀ ਪਿਛਲੇ ਪਿਛਲੀਆਂ ਦਿਨੀ ਇੱਕ ਬੜਾ ਵੱਡਾ ਦਿਖਾਟ ਵਾਪਰਿਆ ਸੀਗਾ ਜਿਰੀਲੀ ਸ਼ਰਾਬ ਦਾ ਕਰਕੇ ਮੌਤਾਂ ਹੋ ਗਈਆਂ ਪਿੰਡ ਦੇ ਵਿੱਚ ਔਰ ਸਾਡਾ ਪਿੰਡ ਜਿਹੜਾ ਸੀ ਉਹ ਗਲੋਬਲ ਲੈਵਲ ਤੇ ਇੱਕ ਸੈਂਟਰ ਦੇ ਤੌਰ ਤੇ ਸ਼ੋਅ ਹੋਇਆ ਵੀ ਇੱਥੋਂ ਜਿਹੜੀ ਹੈ ਜੀਰੀਲੀ ਸ਼ਰਾਬ ਪੀ ਕੇ ਲੋਕ ਮਰੇ ਬੜਾ ਮਨ ਤੇ ਬੋਝ ਸੀਗਾ ਅਸੀਂ ਸਾਰੇ ਪਿੰਡ ਵਾਸੀਆਂ ਨੇ ਸਲਾਹ ਕੀਤੀ ਪੁਲਿਸ ਪ੍ਰਸ਼ਾਸਨ ਨਾਲ ਕੀਤੀ ਆਪਣੇ ਲੀਡਰ ਸਾਹਿਬਾਂ ਨਾਲ ਕੀਤੀ ਔਰ ਯਤਨ ਕਰਕੇ ਤੇ ਇੱਕ ਸ਼ਰਾਬ ਤੇ ਉੱਕੀ ਬਿਲਕੁਲ ਬੰਦ ਹੋ ਗਈ ਉਸ ਦਿਨ ਤੋਂ ਇੱਥੇ ਹੁਣ ਵੇਖਤੀ ਨਹੀਂ ਗਈ ਔਰ ਚਿੱਤੇ ਦਾ ਵੀ ਇੱਥੇ ਬਹੁਤ ਜੋਰ ਸੀਗਾ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਜਿਹੜੇ ਚਿੱਟੇ ਦੇ ਉਹ ਛੋਟੇ-ਪੋਟੇ ਵਪਾਰੀ ਸੀ ਉਹ ਕੁਝ ਫੜ ਕੇ ਜੇਲ੍ਹ ਚ ਘੱਲ ਦਿੱਤੇ। ਕੁਝ ਜਿਹੜੇ ਉਹ ਸੈਂਟਰਾਂ ਦੇ ਵਿੱਚ ਘੱਲ ਘੱਲ ਕੇ ਇਹਨਾਂ ਨੂੰ ਤੇ ਪਿੰਡ ਜਿਹੜਾ ਵਾ ਉਹ ਨਸ਼ਾ ਮੁਤ ਕਰ ਦਿੱਤਾ ਗਿਆ ਵਾ। ਅਸੀਂ ਆਪਣੇ ਲੀਡਰ ਸਾਹਿਬਾਂ ਤੇ ਐਸਐਸਪੀ ਸਾਹਿਬਾਂ ਨੂੰ ਅੱਜ ਇੱਥੇ ਸੱਦਿਆ ਸੀ ਕਿ ਤੁਸੀਂ ਤੁਹਾਡੀ ਮੌਜੂਦਗੀ ਦੇ ਵਿੱਚ ਉਹ ਉਸ ਤਖਾਨ ਦੇ ਵਿੱਚ ਪਿੰਡ ਜਿਹੜਾ ਉਹ ਨਸ਼ਿਆਂ ਦਾ ਨਸ਼ੇ ਦਾ ਕਰਕੇ ਬਦਨਾਮ ਹੋਇਆ ਬਹੁਤਾ ਹੁਣ ਕਰਕੇ ਤetat ਤੁਹਾਡੀ ਮੌਜੂਦਗੀ ਦੇ ਵਿੱਚ ਹੀ ਅਸੀਂ ਚਾਹੁੰਦੇ ਆ ਇਹ ਐਲਾਨ ਕਰਨਾ ਕਿ ਅੱਜ ਤੋਂ ਮਰੜੀ ਕਲਾ ਪਿੰਡ ਜਿਹੜਾ ਵਾ ਉਥੇ ਕਿਸੇ ਇੱਥੇ ਹੁਣ ਕਿਸੇ ਕਿਸਮ ਦਾ ਨਸ਼ਾ ਨਹੀਂ ਠੀਕ ਹੈ ਜੀ ਤੇ ਜਿਹੜੀ ਇਹ ਵੀ ਗੱਲ ਕਹੀ ਗਈ ਕਿ ਜੇਕਰ ਕੋਈ ਨਸ਼ੇ ਦੇ ਕੇਸ ਚ ਫਰਿਆ ਜਾਂਦਾ ਉਹਦੀ ਜ਼ਮਾਨਤ ਜਿਹੜੀ ਆ ਉਹ ਨਹੀਂ ਦਿੱਤੀ ਜਾਏਗੀ ਕਿਸੇ ਉਹ ਅਸੀਂ ਪਿੰਡ ਵਾਲਿਆਂ ਨੇ ਪਹਿਲਾਂ ਹੀ ਇਹ ਸਾਰਾ ਸਲਾਹ مشورہ ਕੀਤਾ ਆ ਕਿਉਂਕਿ ਪਿਛਲੇ ਦੀ ਨਹੀਂ ਜਦੋਂ ਪੰਚਾਇਤਾਂ ਦੀਆਂ ਚੋਣਾਂ ਸੀ ਤੇ ਸਾਡੇ ਪਿੰਡ ਵੀ ਬੜੀ ਧੜੇਬੰਦੀ ਸੀ ਅਸੀਂ ਸਾਰੇ ਪਿੰਡ ਦੇ ਇਕੱਠਿਆਂ ਹੋ ਕੇ ਇਹ ਇੱਕ ਮਤਾ ਕੀਤਾ ਸੀਗਾ ਕਿ ਆਪਾਂ ਸਰਬਸੰਮਤੀ ਦੇ ਨਾਲ ਸਰਪੰਚ ਬਣਾਈਏ ਤੇ 메ਨ ਮੁੱਦਾ ਸਾਡਾ ਇਹ ਸੀ ਕਿ ਨਸ਼ੇ ਖਤਮ ਕੀਤੇ ਜਾਣ। ਔਰ ਅਸੀਂ ਉਸ ਮਿਸ਼ਨ ਦੇ ਵਿੱਚ ਵੀ ਕਾਮਯਾਬ ਹੋਏ ਆ। ਪ੍ਰਸ਼ਾਸਨ ਨੇ ਮਦਦ ਕੀਤੀ ਆ। ਪੰਜਾਬ ਸਰਕਾਰ ਵੱਲੋਂ ਜਿਸ ਤਰ੍ਹਾਂ ਭਗਵੰਤ ਸਿੰਘ ਜੀ ਮਾਨ ਹੁਣਾ ਨੇ ਯੋਧ ਨਸ਼ਾ ਵਿਰੋਧ ਦੇ ਕੰਮ ਹਿੰਮ ਚਲਾਈ ਆ। ਉਹਦਾ ਵੀ ਅਸਰ ਹੋਇਆ। ਔਰ ਜਿਹੜੀ ਸਾਡੇ ਪਿੰਡ ਵੱਲੋਂ ਇੱਕ ਧਈਆ ਕੀਤਾ ਗਿਆ ਸੀਗਾ ਅਸੀਂ ਪਿੰਡ ਦੇ ਵਿੱਚ ਕੋ ਨਸ਼ਾ ਨਹੀਂ ਰਹਿਣ ਦੇਣਾ ਉਹ ਸਾਰਾ ਕੁਝ ਜਿਹੜਾ ਇਹ ਮਿਲਜੁਲ ਕੇ ਤੇ ਅਸੀਂ ਇਹ ਕਾਮਯਾਬ ਹੋਏ ਇਸ ਗੱਲ 'ਚ ਹੁਣ ਅਸੀਂ ਐਲਾਨ ਨਹੀਂ ਆਏ ਕਹਿ ਸਕਦੇ ਆ ਕਿ ਪਿੰਡ ਜਿਹੜਾ ਉਹ ਨਸ਼ਾ ਮੁਕਤ ਆ ਔਰ ਇਹ ਵੀ مشورہ ਕੀਤਾ ਗਿਆ ਆ ਕਿ ਨਸ਼ੇ ਵਾਲੇ ਬੰਦੇ ਦੇ ਕੋਈ ਮਗਰ ਨਹੀਂ ਜਾਏਗਾ ਚੌਕੀ ਥਾਣੇ 'ਚ ਵੀ ਜਮਾਨਤ ਕਰਾਉਣੀ ਤੇ ਬਹੁਤ ਵੱਡੀ ਗੱਲ ਆ ਵੀ ਔਰ ਇਹ ਜਿਹੜਾ ਵਾ ਉਹ ਅੱਜ ਤੋਂ ਅਸੀਂ ਇਹ ਐਲਾਨ ਕਰਦੇ ਆਂ ਦੇ ਮਰੜੀ ਕਲਾ ਜਿਹੜਾ ਉਹ ਪ੍ਰਿੰਡ ਦਾ ਸ਼ਬਦ ਮਜੀਠੇ ਦੇ ਮਲੜੀ ਕਲਾ ਨਾਮ ਦੇ ਜੀ ਦੇ ਗੁਰੂ ਘਰ ਦੇ ਵਿੱਚ ਖੜੇ ਇੱਥੇ ਅੱਜ ਹਲਕੇ ਦੇ ਪੰਚਾਂ ਸਰਪੰਚਾਂ ਦੀ ਹਲਕਾ ਇੰਚਾਰਜ ਸਰਦਾਰ ਪਲਵਿੰਦਰ ਸਿੰਘ ਦੇ ਲਈ ਗਵਾਹੀ ਦੇ ਵਿੱਚ ਮੀਟਿੰਗ ਹੋਈ ਹੈ ਜੀ ਮੈਂ ਮੀਟਿੰਗ ਦੇ ਵਿੱਚ ਆਇਆ ਸੀ ਸਾਡੇ ਐਸਐਸਪੀ ਸਾਹਿਬ ਵੀ ਆਏ ਆ ਅਸੀਂ ਪਰਨ ਕੀਤਾ ਮਜੀਠੇ ਦੇ ਲੋਕਾਂ ਨੂੰ ਸੱਦਾ ਦਿੱਤਾ ਕਿ ਮਜੀਠੇ ਦੇ ਲੋਕ ਜੀ ਤਲਬੀਰ ਸਿੰਘ ਗਿਲਦੀ ਖਵਾਈ ਇਹ ਹਲਕੇ ਤੋਂ ਨਸ਼ਾ ਵੀ ਖਤਮ ਕਰਦਗੇ ਤੇ ਜਿਹੜੇ ਨਸ਼ੇ ਦੇ ਸਰਦਗਰ ਜਿਹੜੇ ਨਸ਼ਾ ਲੈ ਕੇ ਆਏ ਪੰਜਾਬ ਦੀ ਧਰਤੀ ਦੇ ਉੱਤੇ ਉਹਨਾਂ ਦਾ ਸਿਆਸੀ ਖਾਤਮਾ ਜਿਹੜਾ ਇਹ ਹਲਕੇ ਦੇ ਲੋਕ ਕਰਦੇ ਪੰਜਾਬ ਦੇ ਵਿੱਚ 27 ਦੇ ਵਿੱਚ ਇੱਕ ਨਵਾਂ ਘਾਟ ਜਿਹੜਾ ਸੱਜਣ ਜੇ ਇਹ ਬਣਤੀ ਦਿੱਤੀਆ ਡਰੱਗ ਫਰੀ ਹੋਇਆ ਨਹੀਂ ਪਿੰਡ ਮਰੜੀ ਕਲਾਮ ਇੱਥੇ ਮੌਤਾਂ ਵੀ ਹੋਈਆਂ ਸੀ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਬਿਲਕੁਲ ਦੇਖੋ ਬਿਲਕੁਲ ਇੱਥੇ ਨਸ਼ਾ ਖਤਮ ਆਪ ਸਰਪੰਨ ਸਾਹਿਬ ਖੜੇ ਆ ਜੀ ਪੰਜਾਬ ਦੇ ਬਹੁਤ ਪਿੰਡ ਜਿਹੜੇ ਨਸ਼ਾ ਮੁਕਤ ਹੋ ਰਹੇ ਇਹ ਵੀ ਪਿੰਡ ਹੋ ਗਿਆ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਕੋਈ ਵੀ ਬੰਦਾ ਨਹੀਂ ਇਹ ਸਦਾ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਦੀ ਬਹੁਤ ਵੱਡੀ ਕਲਾਕੀ ਹੈ ਕਿ ਅੱਜ ਪਿੰਡਾਂ ਦੇ ਪਿੰਡ ਜਿਹੜੇ ਉਹ ਨਸ਼ਾ ਮੁਕਤ ਜਿਹੜੇ ਹੋ ਰਹੇ ਸੋ ਮਜੀਠਾ ਹਲਕਾ ਪੂਰਾ ਜਲਦੀ ਨਸ਼ਾ ਮੁਕਤ ਹੋ ਜਾਊਗਾ ਤਲਬੀਰ ਸਿੰਘ ਗਹਿਲੋ ਵੀ ਲੱਗੇ ਆ ਜੀ ਇਹ ਨਸ਼ਾ ਮੁਕਤ ਹੋਊਗਾ ਤੇ ਨਸ਼ੇ ਦੇ ਸਮਗਲਾਂ ਤੋਂ ਇਹ ਹਲਕੇ ਨੂੰ ਮੁਕਤ ਕਰਾਇਆ ਜਾਊਗਾ ਸੈਲਸੀਸ ਮਗਲਾਂ ਤੋਂ ਇਸ ਹਲਕੇ ਨੂੰ ਜਿਹੜਾ ਮੁਕਤਵਾਦੀ ਦੇਖੋ ਥੋੜਾ ਸਮਾਂ ਪਹਿਲਾਂ ਕੋਈ 1.5-2 ਮਹੀਨੇ ਪਹਿਲਾਂ ਤੁਹਾਨੂੰ ਪਤਾ ਕਿ ਇੱਥੇ ਇੱਕ ਬਹੁਤ ਵੱਡਾ ਘਟਨਾ ਵਾਪਰੀ ਸੀ ਜਿੱਥੇ ਕੁਝ ਜਿਲੀਲੀ ਸ਼ਰਾਬ ਦਾ ਬਹੁਤ ਵੱਡੇ ਪੱਧਰ ਤੇ ਲੋਟਾਈਆਂ ਸੀ ਔਰ ਉਸ ਦਿਨ ਤੋਂ ਲਾਗੇ-ਲਾਗੇ ਤੇ ਪਿੰਡਾਂ ਨੇ ਵੀ ਕੱਲੇ ਮਰੜੀ ਕਲਾਂ ਤੇ ਨਹੀਂ ਲਾਗੇ-ਲਾਗੇ ਦੇ ਪਿੰਡਾਂ ਨੇ ਵੀ ਇਸ ਗੱਲ ਦਾ ਧਈਆ ਕੀਤਾ ਕਿਉਂਕਿ ਇੱਕ ਪਤਨਾਮੀ ਹੁੰਦੀ ਹੈ ਪਿੰਡਾਂ ਦੀ ਵਰਲਡ ਲੈਵਲ ਤੇ ਇਸ ਪਿੰਡ ਦੀ ਪਤਨਾਮੀ ਵੀ ਉਦੋਂ ਦਾ ਜਿਸ ਪਿੰਡ ਨੇ ਜਿਹੜਾ ਧਈਆ ਕੀਤਾ ਕਿ ਇਸ ਪਿੰਡ ਵਾਹੀ ਜਲਦ ਜਿਹੜਾ ਉਹ ਨਸ਼ਾ ਮੁਕਤ ਕਰਕੇ ਪਿੰਡ ਬਣਾਵਾਗੇ ਔਰ ਅੱਜ ਇਹ ਪਿੰਡ ਜਿਹ ਅੱਜ ਸਾਡੇ ਜਿਹੜੇ ਹਲਕੇ ਦੇ ਮੇਨ ਮੇਨ ਇਸ ਸਰਕਲ ਦੇ ਬੰਦੇ ਸੀ ਅਸੀਂ ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਕਿ ਅੱਜ ਜਿਹੜੀ ਪਵਿੱਤਰ ਧਰਤੀ ਆ ਬਾਬਾ ਨਾਮਦੇਵ ਜੀ ਦੀ ਅੱਜ ਇੱਥੇ ਉਹਨਾਂ ਸਾਰਿਆਂ ਨੂੰ ਇਸ ਗੱਲ ਦਾ ਪ੍ਰਣ ਕਰਾਇਆ ਵਾ ਕਿ ਅਸੀਂ ਕਿਸੇ ਵੀ ਮਾੜੇ ਅੰਸ਼ਰ ਦੀ ਜਿਹੜੀ ਉਹ ਜਮਾਨਤ ਨਹੀਂ ਦਵਾਂਗੇ ਪੁਲਿਸ ਨੂੰ ਖੁੱਲੀ ਛੁੱਟੀ ਆ ਕਿ ਜਿਹੜਾ ਨਸ਼ਾ ਵੇਚਦਾ ਵਾ ਉਹਨੂੰ ਚੁੱਕੋ ਤੇ ਬੰਦੀ ਕਾਰਵਾਈ ਕਰੋ ਉਹਦੀ ਕੋਈ ਹਿੰਮਤ ਨਹੀਂ ਕਰ ਸਕਦੇ ਅਧਿਕਾਰ ਦੇ ਤੌਰ ਤੇ ਅੱਜ ਇਸ ਪਿੰਡ ਨੂੰ ਨਸ਼ਾ ਮੁਕਤ ਪਿੰਡ ਐਲਾਨ ਦਿੱਤਾ ਗਿਆ ਹਾਂਜੀ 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 ਕਿਉਂਕਿ ਐਸਐਸਪੀ ਸਾਹਿਬ ਵੀ ਇੱਥੇ ਆਏ ਸੀ ਕਿਉਂਕਿ ਅਸੀਂ ਕਹਿ ਸਕਦੇ ਹਾਂ ਬਿਲਕੁਲ ਜੀ ਬਿਲਕੁਲ ਫਿਰ ਇਸੇ ਕਰਕੇ ਐਸਐਸਪੀ ਸਾਹਿਬ ਆਏ ਕਿਉਂਕਿ ਸਰਪੰਚ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਮੈਂ ਇੱਥੇ ਇੱਕ ਵੱਡਾ ਝੀਠਾ ਹਲਕਾ ਹਮੇਸ਼ਾ ਹੀ ਨਸ਼ਾ ਨਸ਼ੇ ਨੂੰ ਲੈ ਕੇ ਸਰਟੀਆਂ ਦੇ ਵਿੱਚ ਰਿਹਾ ਹੋ ਤੁਹਾਡੀ ਸਰਕਾਰ ਦੇ ਵਿਲੇ ਉਹ ਤੁਹਾਡੇ ਹਲਕਾ ਚਾਹ ਲੱਗੇ ਕਿ ਗੱਲ ਕਰਦੇ ਦੇਖੋ ਸਰਟੀਆਂ ਦੇ ਵਿੱਚ ਉਹ ਨਸ਼ੇ ਨੂੰ ਕਰਕੇ ਰਹਿ ਗਿਆ ਸਾਰੇ ਵਰਲਡ ਦੇ ਵਿੱਚ ਹੀ ਰਿਹਾ ਦੇ ਨਾਲ ਰਾਤ ਦਿਨ ਮਿਹਨਤ ਕਰਾਂਗੇ ਕਿ ਜੇ ਇਸ ਹਲਕੇ ਨੂੰ ਪੰਜਾਬ ਦੇ ਬਾਕੀ ਹਲਕਿਆਂ ਨਾਲ ਪਹਿਲਾ ਨਸ਼ਾ ਮੁਕਤ ਕਿੰਨਾ ਕਿੱਡਾ ਇੱਕ ਵੱਡਾ ਟੀਚਾ ਮੰਨਦੇ ਹੋ ਤੁਸੀਂ ਜਿਹੜੇ 2 ਸਾਲ ਲਿਪਏ ਨੇ ਉਹ ਤੁਸੀਂ ਕਾਫੀ ਲੰਮਾ ਸਮਾਂ ਤੁਹਾਡੇ ਕੋਲ ਹੈਗਾ ਲੱਗਦਾ ਕਿ ਹੋਰ ਪਿੰਡ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਾ ਬਿਲਕੁਲ ਜੀ ਸਾਡੇ ਹੋਣੇ ਬੜੇ ਹੋਏ ਕਿ ਸਾਡਾ ਸਰੀਆਲਾ ਪਿੰਡ ਆ ਜੀ ਕਤੂ ਨਗਰ ਸਰਕਲ ਦੇ ਵਿੱਚ ਬੇਟਾ ਉਹ ਹੀ ਨਸ਼ਾ ਮੁਕਤ ਪਿੰਡ ਆ ਇਹ ਵੀ ਨਸ਼ਾ ਮੁਕਤ ਪਿੰਡ ਹੋਰ 2000 ਪਿੰਡ ਜਿਹੜੇ ਆ ਨਸ਼ਾ ਮੁਕਤ ਹੋਏ ਆ ਔਰ ਅਸੀਂ ਥੋੜੇ ਅਸੀਂ ਬਹੁਤ ਰਾਤ ਦਿਨ ਮਿਹਨਤ ਕਰ ਰਹੇ ਆ ਔਰ ਤਗੜੇ ਹੋ ਕੇ ਕਰਾਂਗੇ ਕੋਈ ਵੀ ਕੰਮ ਆ ਜਦੋਂ ਬੰਦਾ ਟੀਚਾ ਧਾਰ ਲਵੇ ਫਿਰ ਜਰੂਰ ਉਹ ਦੋ ਸਾਈਡ ਕਰਦੇ ਆਂ ਓ